ਜਿਹੜੇ ਬੱਚੇ ਇੰਟੈਲੀਜੈਂਟ ਨੇ, ਪੜ੍ਹਨਾ ਚਾਹੁੰਦੇ ਨੇ, ਅੱਗੇ ਆਉਣਾ ਚਾਹੁੰਦੇ ਨੇ, ਆਗੂ ਬਣਨਾ ਚਾਹੁੰਦੇ, ਸਾਨੂੰ ਸੰਪਰਕ ਕਰਨ। ਅਸੀਂ ਉਹਨਾਂ ਨੂੰ ਮੈਂਟਰਸ਼ਿਪ ਵੀ ਦੇਵਾਂਗੇ, ਸਪੋਰਟ ਕਰਾਂਗੇ, ਰੋਡ ਮੈਪ ਬਣਾਵਾਂਗੇ ਉਹਨਾਂ ਦਾ, ਵਾਰ-ਵਾਰ ਉਹਨਾਂ ਦੇ ਨਾਲ ਅਸੀਂ ਕੰਟੈਕਟ ਰੱਖਾਂਗੇ। ਕਿਤੇ ਲੋੜ ਪੈਣ ਤੇ ਵਜ਼ੀਫਾ, ਕੋਈ ਬੱਚਾ ਲੋੜਵੰਦ ਹੈਗਾ, ਉਹ ਵੀ ਅਸੀਂ ਪ੍ਰਬੰਧ ਉਹਨਾਂ ਨੂੰ ਗਾਈਡ ਕਰਾਂਗੇ ਸਾਰਾ।
100 ਰੁਪਏ ਦੇ ਵਿੱਚ ਪੰਜ ਕਿਤਾਬਾਂ ਤੁਹਾਨੂੰ ਮਿਲਣਗੀਆਂ।
ਤੇ ਅਸੀਂ ਚਾਹੁੰਦੇ ਹਾਂ ਜਿੱਥੇ ਪੰਜਾਬ ਸ਼ਹੀਦੀਆਂ 'ਚ ਨੰਬਰ 1 ਹੈ, ਲੰਗਰਾਂ 'ਚ ਨੰਬਰ, ਦੇਖੋ ਕਿੰਨੇ ਲੰਗਰ ਲੱਗੇ, ਲੱਗਣੇ ਵੀ ਚਾਹੀਦੇ ਆ, ਸਾਡਾ ਵਿਰਸਾ ਹੈ ਇਹ, ਸਾਡਾ ਸ਼ਹੀਦੀਆਂ ਵੀ ਵਿਰਸਾ ਹੈ। ਪਰ ਅਸੀਂ ਕਦੇ ਬੱਚਿਆਂ ਨੂੰ ਦੱਸਿਆ ਹੀ ਨਹੀਂ ਵੀ ਕਲਮ ਤੇ ਕਾਗਜ਼ ਵੀ ਸਾਡਾ ਵਿਰਸਾ ਹੈ। ਗੁਰੂ ਨਾਨਕ ਸਾਹਿਬ ਜਿੱਥੇ ਜਿੱਥੇ ਵੀ ਗਏ, ਉਦਾਸੀਆਂ ਤੇ ਗਏ, ਉਹਨਾਂ ਨੇ ਹੋਰ ਕੋਈ ਸਮਾਨ ਦਾ ਤਾਂ ਜ਼ਿਕਰ ਨਹੀਂ ਆਉਂਦਾ ਕੀ ਚੱਕਿਆ, ਪਰ ਪੋਥੀ, ਕਲਮ ਤੇ ਕਾਗਜ਼ ਨਾਲ ਰੱਖਿਆ ਜੀ।
ਵਾਹ। ਖਾਣ ਪੀਣ ਵਾਲੇ ਸਟਾਲ ਦੇ ਉੱਪਰ ਤਾਂ ਵਾਰ ਨਹੀਂ ਵੱਜ ਰਿਹਾ, ਲੋਕ ਇੱਕ ਦੂਜੇ ਨੂੰ ਧੱਕੇ ਮਾਰ ਕੇ ਪੀਜ਼ਾ ਬਰਗਰ ਖਾਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਕਿਤਾਬਾਂ ਵਾਲੀ ਜਗ੍ਹਾ ਜਿਹੜੀ ਆ ਇਹ ਬਹੁਤ ਘੱਟ ਲੋਕ ਆ ਰਹੇ ਨੇ। ਇਹ ਖੁਸ਼ੀ ਦੀ ਗੱਲ ਨਹੀਂ ਗੀ, ਇਹ ਸਾਡੇ ਵਾਸਤੇ ਇੱਕ ਸ਼ਰਮ ਦੀ ਗੱਲ ਹੈ ਕਿ ਸਾਡੇ ਬੱਚੇ ਜਿਹੜੇ ਆ ਉਹ ਕਿਤਾਬਾਂ ਨਾਲੋਂ ਟੁੱਟ ਰਿਹਾ ਹੈ।
ਆਈਲੈਟ ਕਰਨਾ ਕੋਈ ਡਿਗਰੀ ਨਹੀਂ ਹੈਗੀ, ਕੋਈ ਬਹੁਤ ਵੱਡਾ ਸਨਮਾਨ ਨਹੀਂ ਹੈਗਾ, ਇੱਕ ਸਰਟੀਫਿਕੇਟ ਹੈ ਅੰਗਰੇਜ਼ਾਂ ਦੀ ਮਜ਼ਦੂਰੀ ਕਰਨ ਦਾ। ਉੱਥੇ ਜਾ ਕੇ ਤੁਸੀਂ ਭਾਂਡੇ ਮਾਂਜੋ, ਪੀਜ਼ੇ ਵੇਚੋ, ਡਰਾਈਵਿੰਗ ਕਰੋ, ਪੈਟਰੋਲ ਪੰਪਾਂ ਤੇ ਜੌਬ ਕਰੋ, ਸਟੋਰ ਤੇ ਜੌਬ ਕਰੋ, ਕਿੰਨਾ ਸੰਘਰਸ਼ ਕਰਦੇ ਆ ਬੱਚੇ। ਅਸੀਂ ਕਹਿੰਦੇ ਆ ਵੀ ਤੁਸੀਂ ਸਕਾਲਰਸ਼ਿਪ ਲੈ ਕੇ ਜਾਓ। ਸਾਡੇ ਕੋਲ ਬਹੁਤ ਸਾਰੇ ਬੱਚੇ ਇੱਥੇ ਇੱਕ ਬੁੱਕ ਕਿਤਾਬ ਦੇ ਵਿੱਚ ਜ਼ਿਕਰ ਕੀਤਾ ਆ, ਬੇਟੀ ਨੂੰ 1 ਕਰੋੜ 1.25 ਲੱਖ ਰੁਪਏ ਦਾ ਵਜ਼ੀਫਾ ਮਿਲਿਆ ਜੀ। ਨੋਬਲ ਪ੍ਰਾਈਜ਼ ਉਹ ਪ੍ਰਾਈਜ਼ ਹੈ, ਸੰਸਾਰ ਦਾ ਸਭ ਤੋਂ ਵੱਡਾ ਸਨਮਾਨ, ਕਰੋੜਾਂ ਰੁਪਈਏ ਦਾ ਉਹਨੂੰ ਦਿੱਤਾ ਜਾਂਦਾ ਜਦੋਂ ਕੋਈ ਬਹੁਤ ਸਮਾਜ ਦੇ ਭਲੇ ਦੀ ਕੋਈ ਖੋਜ ਕੀਤੀ ਜਾਂਦੀ ਹੈ। ਤੇ ਸਾਡੀ ਤਾਂ ਅਰਦਾਸ ਹੈ ਵੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਤੇ ਨੋਬਲ ਪ੍ਰਾਈਜ਼ ਸਾਡਾ ਇੱਕ ਵੀ ਨਹੀਂ। ਕਹਿੰਦੇ ਪੁੱਛਣ ਫੋਲ ਕਿਤਾਬ ਨੂੰ, ਬਾਬਾ ਨਾਨਕ ਕੋਲ ਕਿਤਾਬ ਹੁੰਦੀ ਸੀ, ਪੋਥੀ ਹੁੰਦੀ ਸੀ, ਆਸਾ ਹੱਥ ਕਿਤਾਬ ਕੱਛ ਹੁੰਦੀ ਸੀ, ਹੈ ਨਾ? ਹਿੰਦੂ ਵੱਡਾ ਕਿ ਮੁਸਲਮਾਨ, ਤੇ ਬਾਬਾ ਆਖੈ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ।
ਦੋਨੋਂ ਰੋਈ। ਬਿਲਕੁਲ।
ਤੇ ਕਲਮ ਤੇ ਕਾਗਜ਼ ਦੀ ਗੱਲ ਜਪਜੀ ਸਾਹਿਬ ਚ ਮਾਲੂਮ ਹੈ ਕਿ ਕਾਗਜ਼ ਕਲਮ ਨਾਲ ਲਿਖਣ ਹਾਰ, ਮੰਨੇ ਕਾਬੈ ਕਰਮ ਵਿਚਾਰ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਆ, ਧੰਨ ਸੁ ਕਾਗਦ ਕਲਮ ਧੰਨ ਭਾਂਡਾ ਧੰਨ ਮਸ, ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਪਰ ਸਾਡੇ ਕੋਲ ਕਿਤੇ ਖੁੰਝ ਗਿਆ ਦੱਸਣਾ ਵੀ ਬਾਬਾ ਦੀਪ ਸਿੰਘ ਜੀ ਵਰਗੇ ਸ਼ਹੀਦ ਕਿੰਨੇ ਵੱਡੇ ਵਿਦਵਾਨ ਵੀ ਹੋਏ, ਕਿੰਨਾ ਗਿਆਨ ਸੀ ਉਹਨਾਂ ਕੋਲ। ਗੁਰੂ ਗ੍ਰੰਥ ਸਾਹਿਬ ਜੀ ਦੇ ਉਤਾਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਤੋਂ ਕਰਵਾਏ, ਭਾਈ ਮਨੀ ਸਿੰਘ ਜੀ ਤੋਂ ਕਰਵਾਏ। ਐਵੇਂ ਨਹੀਂ ਕੋਈ ਸੇਵਾ ਮਿਲਦੀ ਕਿਸੇ ਨੂੰ, ਕਿਸੇ ਕੋਲ ਗਿਆਨ, ਕੋਈ ਸਕਿੱਲ ਹੁੰਦੀ ਹੈ ਤਾਂ ਦਿੱਤੀ ਜਾਂਦੀ ਹੈ।
ਜੀ ਜੀ।
ਸੰਗਤ ਜੀ, ਆਪਾਂ ਸ੍ਰੀ ਗੋਇੰਦਵਾਲ ਸਾਹਿਬ ਮੌਜੂਦ ਆ, ਜਿੱਥੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ ਜੋਤੀ ਜੋਤ ਦਿਵਸ 450 ਸਾਲਾ ਮਨਾਇਆ ਜਾ ਰਿਹਾ ਹੈ। ਤੇ ਇੱਥੇ ਇੱਕ ਨਾ ਸਟਾਕ ਮੈਨੂੰ ਨਜ਼ਰ ਆਇਆ ਕਿਤਾਬਾਂ ਦਾ, ਤੇ ਇਹਨਾਂ ਨੇ ਸਪੈਸ਼ਲੀ ਲਿਖ ਕੇ ਲਾਇਆ, ਕੇਵਲ 100 ਰੁਪਏ ਦੇ ਵਿੱਚ ਪੰਜ ਕਿਤਾਬਾਂ ਤੁਹਾਨੂੰ ਮਿਲਣਗੀਆਂ। ਤੇ ਕੁਝ ਹੋਰ ਚੀਜ਼ਾਂ ਨੇ। ਆਪਾਂ ਇਹ ਸਾਰੇ ਇੱਕ ਵਾਰੀ ਤਸਵੀਰ ਮੈਂ ਕਹਾਂਗਾ ਕੈਮਰਾਮੈਨ ਨੂੰ ਦਿਖਾ ਦਿਓ, ਕਿਤਾਬਾਂ ਲੱਗੀਆਂ ਹੋਈਆਂ ਨੇ। ਹੁਣ ਤੁਸੀਂ ਦੇਖਿਆ ਹੋਵੇਗਾ ਕੋਈ ਤਸਵੀਰਾਂ ਕਿ ਖਾਣ ਪੀਣ ਵਾਲੇ ਸਟਾਲ ਦੇ ਉੱਪਰ ਤਾਂ ਵਾਰ ਨਹੀਂ ਵੱਜ ਰਿਹਾ, ਲੋਕ ਇੱਕ ਦੂਜੇ ਨੂੰ ਧੱਕੇ ਮਾਰ ਕੇ ਪੀਜ਼ਾ ਬਰਗਰ ਖਾਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਕਿਤਾਬਾਂ ਵਾਲੀ ਜਗ੍ਹਾ ਜਿਹੜੀ ਆ ਇਹ ਬਹੁਤ ਘੱਟ ਲੋਕ ਆ ਰਹੇ ਨੇ। ਇਹ ਖੁਸ਼ੀ ਦੀ ਗੱਲ ਨਹੀਂ ਗੀ, ਇਹ ਸਾਡੇ ਵਾਸਤੇ ਇੱਕ ਸ਼ਰਮ ਦੀ ਗੱਲ ਹੈ ਕਿ ਸਾਡੇ ਬੱਚੇ ਜਿਹੜੇ ਆ ਉਹ ਕਿਤਾਬਾਂ ਨਾਲੋਂ ਟੁੱਟ ਰਿਹਾ ਹੈ। ਕਿਉਂ ਟੁੱਟ ਰਿਹਾ? ਸਾਡੇ ਨਾਲ ਭਾਈ ਸਾਹਿਬ ਜੁੜ ਰਹੇ ਨੇ, ਕਰਦੇ ਹਾਂ ਗੱਲਾਂ ਬਾਤਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਆਇਆਂ ਨੂੰ ਜੀ।
100 ਰੁਪਏ 'ਚ ਪੰਜ ਕਿਤਾਬਾਂ ਦੇ ਰਹੇ ਹੋ ਤੁਸੀਂ, ਕੀ ਮਕਸਦ ਕੀ ਹੈ?
ਜੀ, ਜੀ। ਹਾਂਜੀ ਵੀਰ ਜੀ, ਇਹ ਬਹੁਤ ਤੁਸੀਂ ਤੁਹਾਡਾ ਧੰਨਵਾਦ ਸਾਡੇ ਕੋਲ ਆਏ, ਕਿਉਂਕਿ ਇਹ ਸੁਨੇਹਾ ਤੁਹਾਡੇ ਥਰੂ ਅਸੀਂ ਚਾਹੁੰਦੇ ਹਾਂ ਕੌਮ ਦੇ ਹਰ ਬੱਚੇ ਬੱਚੇ ਤੱਕ ਪਹੁੰਚੇ। ਇਹ ਪਾਵਨ ਧਰਤੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਸੇਵਾ ਦੀ ਨਿਸ਼ਾਨੀ ਹੈ। ਸਿੱਖ ਗੋਇੰਦਵਾਲ ਸਿੱਖੀ ਦਾ ਧੁਰਾ ਕਿਹਾ ਜਾਂਦਾ ਹੈ।
ਜੀ ਜੀ
ਇੱਥੇ ਬਹੁਤ ਵੱਡੀਆਂ ਸੇਵਾਵਾਂ ਮਹਾਰਾਜ ਨੇ ਜਿਹੜੇ ਕੌਮੀ ਮੁੱਦੇ ਸੀ, ਜੋ ਲੋਕਾਂ ਦੇ ਜਿਹੜੇ ਆਮ ਜਿਹੜੇ ਘਰਾਂ ਦੇ ਵਿੱਚ ਜਿਹੜੇ ਜਾਤ ਪਾਤ ਦਾ ਹੋਰ ਬੜੇ ਉਹਨੇ ਸੇਵਾਵਾਂ ਕੀਤੀਆਂ, ਸਮਾਜ ਨੂੰ ਇੱਕ ਕੀਤਾ, ਹੈ ਨਾ, ਸਮਾਜ ਨੂੰ ਇੱਕ ਸਮਝਿਆ। ਇਸੇ ਤਰ੍ਹਾਂ ਅੱਜ ਸਾਡੇ ਪੰਜਾਬ ਦੇ ਵਿੱਚ ਜਿਹੜਾ ਸਾਡਾ ਸਭ ਤੋਂ ਜਿਹੜਾ ਦੁਖਾਂਤ ਇਹ ਬਣਿਆ ਵੀ ਸਾਡੇ ਬੱਚੇ, ਜਿੱਦਾਂ ਤੁਸੀਂ ਹੁਣੇ ਦੱਸਿਆ ਵੀ ਕਿਤਾਬਾਂ ਤੋਂ ਟੁੱਟਦੇ ਜਾ ਰਹੇ ਆ। ਅੱਜ ਅਸੀਂ ਤੁਹਾਨੂੰ ਦੱਸੀਏ ਵੀ ਜਦੋਂ ਸਰਵੇ ਹੁੰਦਾ ਐਜੂਕੇਸ਼ਨ ਦਾ, ਉਦੋਂ ਪੰਜਾਬ ਨੂੰ 25ਵੇਂ ਸਥਾਨ ਤੇ ਲਗਭਗ ਗਿਣਿਆ ਜਾਂਦਾ ਜੇ ਐਜੂਕੇਸ਼ਨ ਦੇ ਮਾਮਲੇ ਵਿੱਚ।
ਐਜੂਕੇਸ਼ਨ ਦੇ ਮਾਮਲੇ 'ਚ।
ਜੇ 28 29 ਸਟੇਟ ਦੇ ਵਿੱਚ ਸਾਨੂੰ ਪੰਜਾਬ ਨੂੰ 25ਵੇਂ ਸਥਾਨ ਤੇ ਗਿਣਿਆ ਜਾਂਦਾ ਹੈ। ਕੇਰਲਾ ਵਰਗੀ ਸਟੇਟ, ਬੰਗਲੌਰ, ਹੋਰ ਵੱਡੀਆਂ ਸਟੇਟਸ ਦੇ ਵਿੱਚ ਜਿੱਥੇ ਲਿਟਰੇਸੀ 100% ਲਿਟਰੇਸੀ ਹੈ। ਤੇ ਅਸੀਂ ਚਾਹੁੰਦੇ ਹਾਂ ਜਿੱਥੇ ਪੰਜਾਬ ਸ਼ਹੀਦੀਆਂ 'ਚ ਨੰਬਰ 1 ਹੈ, ਲੰਗਰਾਂ 'ਚ ਨੰਬਰ, ਦੇਖੋ ਕਿੰਨੇ ਲੰਗਰ ਲੱਗੇ, ਲੱਗਣੇ ਵੀ ਚਾਹੀਦੇ ਆ, ਸਾਡਾ ਵਿਰਸਾ ਹੈ ਇਹ, ਸਾਡਾ ਸ਼ਹੀਦੀਆਂ ਵੀ ਵਿਰਸਾ ਹੈ। ਪਰ ਅਸੀਂ ਕਦੇ ਬੱਚਿਆਂ ਨੂੰ ਦੱਸਿਆ ਹੀ ਨਹੀਂ ਵੀ ਕਲਮ ਤੇ ਕਾਗਜ਼ ਵੀ ਸਾਡਾ ਵਿਰਸਾ ਹੈ।
ਬਿਲਕੁਲ।
ਗੁਰੂ ਨਾਨਕ ਸਾਹਿਬ ਜਿੱਥੇ ਜਿੱਥੇ ਵੀ ਗਏ, ਉਦਾਸੀਆਂ ਤੇ ਗਏ, ਉਹਨਾਂ ਨੇ ਹੋਰ ਕੋਈ ਸਮਾਨ ਦਾ ਤਾਂ ਜ਼ਿਕਰ ਨਹੀਂ ਆਉਂਦਾ ਕੀ ਚੱਕਿਆ, ਪਰ ਪੋਥੀ, ਕਲਮ ਤੇ ਕਾਗਜ਼ ਨਾਲ ਰੱਖਿਆ ਜੀ। ਜਿੱਥੇ ਵੀ ਉਹਨਾਂ ਨੂੰ ਗਿਆਨ ਦੀ ਗੱਲ ਮਿਲੀ, ਚਾਹੇ ਰੂਹਾਨੀ ਪੁਰਸ਼ ਮਿਲੇ, ਭਗਤ ਮਿਲੇ, ਆਪਣੀ ਬਾਣੀ ਉਤਰੀ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਮੇ ਲਾਲੋ। ਬਾਣੀ ਵਿੱਚ ਵਾਰ-ਵਾਰ ਵਾਰ-ਵਾਰ ਤੁਸੀਂ ਦੇਖੋਗੇ, ਹੈਰਾਨ ਹੋਵੋਗੇ, ਕਲਮ ਤੇ ਕਾਗਜ਼ ਦੀ ਗੱਲ ਆਉਂਦੀ ਹੈ। ਗੁਰੂ ਨਾਨਕ ਸਾਹਿਬ ਨੂੰ ਜਦੋਂ ਪੁੱਛਿਆ ਨਾ ਆ ਕੇ, ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਭਾਈ ਗੁਰਦਾਸ ਜੀ ਲਿਖਦੇ ਆ, ਤੇ ਕਹਿੰਦੇ ਪੁੱਛਣ ਫੋਲ ਕਿਤਾਬ ਨੂੰ, ਬਾਬਾ ਨਾਨਕ ਕੋਲ ਕਿਤਾਬ ਹੁੰਦੀ ਸੀ, ਪੋਥੀ ਹੁੰਦੀ ਸੀ, ਆਸਾ ਹੱਥ ਕਿਤਾਬ ਕੱਛ ਹੁੰਦੀ ਸੀ, ਹੈ ਨਾ। ਹਿੰਦੂ ਵੱਡਾ ਕਿ ਮੁਸਲਮਾਨ, ਤੇ ਬਾਬਾ ਆਖੈ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ।
ਦੋਨੋਂ ਰੋਈ। ਬਿਲਕੁਲ।
ਤੇ ਕਲਮ ਤੇ ਕਾਗਜ਼ ਦੀ ਗੱਲ ਜਪਜੀ ਸਾਹਿਬ ਚ ਮਾਲੂਮ ਨੇ ਕਿਹਾ, ਕਾਗਜ਼ ਕਲਮ ਨਾਲ ਲਿਖਣ ਹਾਰ, ਮੰਨੇ ਕਾਬੈ ਕਰਮ ਵਿਚਾਰ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਆ, ਧੰਨ ਸੁ ਕਾਗਦ ਕਲਮ ਧੰਨ ਭਾਂਡਾ ਧੰਨ ਮਸ, ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ।
ਭਾਵ ਕਲਮ ਤੇ ਕਾਗਜ਼ ਵੀ ਸਾਡਾ ਵਿਰਸਾ ਹੈ। ਅਸੀਂ ਆਪਣੇ ਬੱਚਿਆਂ ਨੂੰ ਹੁਣ ਤੱਕ ਦੱਸਿਆ ਵੀ ਬਾਬਾ ਦੀਪ ਸਿੰਘ ਦੀ ਸ਼ਹਾਦਤ ਬਾਰੇ ਦੱਸਿਆ, ਕਿੰਨੇ ਵੱਡੇ ਯੋਧੇ ਹੋਏ, ਵੱਡੀ ਸ਼ਹਾਦਤ ਹੋਈ। ਇਹ ਜ਼ਰੂਰੀ ਸੀਗਾ ਦੱਸਣਾ, ਪਰ ਸਾਡੇ ਕੋਲ ਕਿਤੇ ਖੁੰਝ ਗਿਆ ਦੱਸਣਾ ਵੀ ਬਾਬਾ ਦੀਪ ਸਿੰਘ ਜੀ ਵਰਗੇ ਸ਼ਹੀਦ ਕਿੰਨੇ ਵੱਡੇ ਵਿਦਵਾਨ ਵੀ ਹੋਏ, ਕਿੰਨਾ ਗਿਆਨ ਸੀ ਉਹਨਾਂ ਕੋਲ।
ਵਾਹ।
ਗੁਰੂ ਗ੍ਰੰਥ ਸਾਹਿਬ ਜੀ ਦੇ ਉਤਾਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਤੋਂ ਕਰਵਾਏ, ਭਾਈ ਮਨੀ ਸਿੰਘ ਜੀ ਤੋਂ ਕਰਵਾਏ। ਐਵੇਂ ਨਹੀਂ ਕੋਈ ਸੇਵਾ ਮਿਲਦੀ ਕਿਸੇ ਨੂੰ, ਕਿਸੇ ਕੋਲ ਗਿਆਨ, ਕੋਈ ਸਕਿੱਲ ਹੁੰਦੀ ਹੈ ਤਾਂ ਦਿੱਤੀ ਜਾਂਦੀ ਹੈ।
ਜੀ ਜੀ
ਤੇ ਗੁਰੂ ਅਨੰਦਪੁਰ ਸਾਹਿਬ ਦੀ ਗੱਲ ਕਰੀਏ, ਗੁਰੂ ਸਾਹਿਬ ਆਪਣੇ ਸਿੱਖਾਂ ਨੂੰ ਜਿੱਥੇ ਗਿਆਨ ਦੀ ਗੱਲ, ਸ਼ਸਤਰ ਦੀ ਸਿੱਖਿਆ ਸਿਖਲਾਉਂਦੇ ਸੀ, ਘੋੜਸਵਾਰੀ ਸਿਖਾਈ ਜਾਂਦੀ ਸੀ, ਉੱਥੇ ਗਿਆਨ ਦੀ ਨਾਲ ਨਾਲ ਮਹਾਰਾਜ ਨੇ ਬਖਸ਼ਿਸ਼ ਕੀਤੀ ਵੀ ਗਿਆਨ ਸੰਸਕ੍ਰਿਤ ਸਿੱਖਣ ਵਾਸਤੇ ਕਾਸ਼ੀ ਤੱਕ ਆਪਣੇ ਸਿੱਖ ਭੇਜੇ। ਗੁਰੂ ਕੀ ਕਾਸ਼ੀ ਦਮਦਮਾ ਸਾਹਿਬ ਨੂੰ ਮਹਾਰਾਜ ਨੇ ਵਰ ਬਖਸ਼ਿਆ ਹੈ ਨਾ। ਪਰ ਉਹ ਗਿਆਨ ਦੀ ਗੱਲ ਸਾਡੇ ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਕਾਲ ਦੇ ਰਾਜ ਦੀ ਗੱਲ ਕਰੀਏ, ਉਦੋਂ ਐਜੂਕੇਸ਼ਨ ਸਿਸਟਮ ਇੰਨਾ ਵਧੀਆ ਸੀ, ਇੰਨਾ ਉਹਨਾਂ ਦੁਨੀਆ 'ਚ ਉਹਦਾ ਡੰਕਾ ਵੱਜਦਾ ਸੀ, ਅੰਗਰੇਜ਼ ਤੱਕ ਆ ਕੇ ਦੇਖਦੇ ਸੀ ਵੀ ਇੱਥੇ ਟੈਕਸ ਸਿਸਟਮ ਪੰਜਾਬ ਦਾ ਸਭ ਤੋਂ ਵਧੀਆ, ਐਜੂਕੇਸ਼ਨ ਸਿਸਟਮ ਸਭ ਤੋਂ ਵਧੀਆ, ਵਪਾਰਕ ਪ੍ਰਬੰਧ ਇੰਨੇ ਵਧੀਆ ਮਹਾਰਾਜ ਨੇ ਕੀਤੇ ਹੋਏ ਆ, ਹਨਾ, ਐਗਰੀਕਲਚਰ ਸਿਸਟਮ ਸਭ ਤੋਂ ਵਧੀਆ।
ਕੋਈ ਤੁਸੀਂ ਮੈਸੇਜ ਲਾਏ ਨੇ, ਆਪਾਂ ਉਹਨਾਂ ਬਾਰੇ ਜ਼ਰੂਰ ਜਾਣਕਾਰੀ ਹਾਸਲ ਕਰੀਏ।
ਜੀ ਜੀ
ਤੁਸੀਂ ਸੰਗਤ ਜੀ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਮੈਂ ਕੁਝ ਕਰਨਾ ਬਣਨਾ ਹੈ। ਅੱਜ ਤੱਕ ਕਿਸੇ
ਗੁਰਸਿੱਖ
ਗੁਰਸਿੱਖ ਨੂੰ ਨੋਬਲ ਪ੍ਰਾਈਜ਼ ਨਹੀਂ ਮਿਲਿਆ। ਇਹ ਸਾਰੀ ਜਾਣਕਾਰੀ ਭਾਈ ਸਾਹਿਬ ਤੋਂ ਲੈਂਦੇ ਆ। ਭਾਈ ਸਾਹਿਬ ਜੀ, ਕਿਵੇਂ ਦੇਖਦੇ ਹੋ, ਕੀ ਕੀ ਕਹਿਣਾ ਚਾਹੁੰਦੇ ਹੋ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਜੀ। ਹਾਂਜੀ, ਅਸੀਂ ਵੀਰ ਜੀ ਖਾਲਸਾ ਜੀ ਦੀ ਵਿੱਦਿਅਕ ਪ੍ਰਫੁੱਲਤਾ ਦੇ ਅਗਲੇ 25 ਸਾਲ ਮੰਨਦੇ ਆ ਵੀ ਹੁਣ ਸਮਾਂ ਆ ਗਿਆ, ਸਾਡੀ ਕੌਮ ਦੀ ਵੈਸੇ ਤਾਂ ਉਮਰ ਬਹੁਤ ਥੋੜੀ ਹੈ, ਹਨਾ, ਹੁਣ ਤੱਕ ਸਾਨੂੰ ਸਮਾਂ ਹੀ ਨਹੀਂ ਮਿਲਿਆ ਵੀ ਅਸੀਂ ਵਿੱਦਿਆ ਵਾਲੇ ਪਾਸੇ ਆਪਣਾ ਕਰ ਸਕੀਏ, ਹਨਾ।
ਜੀ ਬਿਲਕੁਲ,
ਪਰ ਹੁਣ ਸਮਾਂ ਆ ਗਿਆ, ਅਸੀਂ ਪੰਜਾਬ ਦੇ ਬੱਚਿਆਂ ਨੂੰ ਕਹਿੰਦੇ ਆ ਵੀ ਜਿੱਥੇ ਨੋਬਲ ਪ੍ਰਾਈਜ਼ ਉਹ ਪ੍ਰਾਈਜ਼ ਹੈ, ਸੰਸਾਰ ਦਾ ਸਭ ਤੋਂ ਵੱਡਾ ਸਨਮਾਨ ਕਰੋੜਾਂ ਰੁਪਈਏ ਦਾ ਉਹਨੂੰ ਦਿੱਤਾ ਜਾਂਦਾ ਜਦੋਂ ਕੋਈ ਬਹੁਤ ਸਮਾਜ ਦੇ ਭਲੇ ਦੀ ਕੋਈ ਖੋਜ ਕੀਤੀ ਜਾਂਦੀ ਹੈ।
ਹਾਂ ਹਾਂ
ਤੇ ਸਾਡੀ ਤਾਂ ਅਰਦਾਸ ਹੈ ਵੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਤੇ ਨੋਬਲ ਪ੍ਰਾਈਜ਼ ਸਾਡਾ ਇੱਕ ਵੀ ਨਹੀਂ।
ਜੀ ਹਾਂ,
ਤੇ ਅਸੀਂ ਹੁਣ ਬੱਚਿਆਂ ਨੂੰ ਵੰਗਾਰ ਪਾਈ ਹੈ ਵੀ ਇੰਨਾ ਪੜ੍ਹੀਏ, ਇੰਨਾ ਪੜ੍ਹੀਏ ਕਿ ਨੋਬਲ ਪ੍ਰਾਈਜ਼ ਜਿੱਤ ਕੇ ਲੈ ਕੇ ਆਈਏ, ਸੁਪਨਾ ਦਿਖਾਈਏ।
ਆ ਬੋਰਡ ਦਿਖਾ ਦਿਓ ਜੀ। ਜੀ ਹੋਰ ਕਲੋਜ਼ ਕਰ ਜੀ ਜੀ।
ਅੱਜ ਬੱਚੇ ਸੁਪਨਾ ਲੈਣਗੇ, ਉਹ 10-15 ਸਾਲਾਂ ਨੂੰ ਸਾਡਾ ਨੋਬਲ ਪ੍ਰਾਈਜ਼ ਆਇਆ ਕਿ ਆਇਆ। ਪੰਜਾਬੀ ਜਿੱਧਰ ਲੱਗ ਜਾਂਦੇ ਆ, ਜਿੱਧਰ ਵੰਗਾਰ ਪੈ ਜਾਂਦੀ ਹੈ, ਕਮਾਲ ਕਰ ਦਿੰਦੇ ਆ।
ਆ ਕੁਝ ਲਿਖਿਆ ਪੰਜ ਸੱਸੇ, ਪੰਜ ਸੱਸੇ ਦਾ ਕੀ ਮਕਸਦ ਹੈ ਜੀ?
ਹਾਂਜੀ, ਨੋਬਲ ਪ੍ਰਾਈਜ਼ ਤੱਕ ਪਹੁੰਚਣਾ, ਜਿਹੜਾ ਸੁਪਨਾ ਵੇਖਣਾ, ਉਹਦੇ ਵਾਸਤੇ ਪੰਜ ਸੱਸੇ ਅਸੀਂ ਕਹਿ ਰਹੇ ਹਾਂ ਬੜੇ ਸਹਾਈ ਹੋਣਗੇ।
ਹਾਂ
ਅਸੀਂ ਇੱਥੇ ਆਏ ਜਿੰਨੇ ਵੀ ਨੌਜਵਾਨ ਬੱਚੇ ਪੜ੍ਹਾਈ ਕਰਦੇ ਨੇ ਵਿੱਦਿਆ ਦੇ ਖੇਤਰ 'ਚ, ਅਸੀਂ ਉਹਨਾਂ ਨੂੰ ਇੱਕ ਕਿਤਾਬ ਭੇਟ ਦੇ ਰਹੇ ਹਾਂ ਵੀ ਇਹ ਫ੍ਰੀ ਭੇਟਾ ਦੇ ਰਹੇ ਹਾਂ।
ਹਾਂ ਹਾਂ ਹਾਂ
ਇਹਦੇ ਵਿੱਚ ਅਸੀਂ ਪੰਜ ਸੱਸੇ ਕਹਿ ਰਹੇ ਹਾਂ, ਫੋਲੋ ਕਰੋ, ਤੁਹਾਨੂੰ ਸਫਲਤਾ ਮਿਲੇਗੀ।
ਹਾਂ, ਕਿਹੜੇ ਕਿਹੜੇ ਪੰਜ?
ਪਹਿਲਾ ਸੱਸਾ ਹੈ ਵੀ ਸਹਿਜ ਪਾਠ, ਸਹਿਜ ਪਾਠ ਨਾਲ ਜੁੜਨਾ।
ਵਾਹ, ਹਾਂ
ਸਹਿਜ ਪਾਠ ਕਿਉਂ ਜੁੜਨਾ? ਵਿੱਦਿਆ ਦਾ ਸਹਿਜ ਪਾਠ ਨਾਲ ਕੀ ਲੈਣਾ ਦੇਣਾ? ਦੇਖੋ, ਬੱਚੇ ਸਹਿਜ ਪਾਠ ਬਾਣੀ ਪੜ੍ਹਨਗੇ, ਨਸ਼ਿਆਂ ਤੋਂ ਬਚਣਗੇ, ਮਾੜੀ ਸੰਗਤ ਤੋਂ ਬਚਣਗੇ, ਧਿਆਨ ਪੜ੍ਹਾਈ ਵਿੱਚ ਤਾਂ ਜਾਊਗਾ ਉਹਨਾਂ ਦਾ।
ਹਾਂ ਹੂੰ
ਸਹਿਜ ਪਾਠ ਬਾਣੀ ਨਾਲ ਜੁੜਨਾ ਜ਼ਰੂਰੀ।
ਹੂੰ
ਦੂਜਾ ਅਸੀਂ ਕਹਿੰਦੇ ਹਾਂ ਸੈਲਫ ਸਟੱਡੀ, ਇਹ ਬੜਾ ਜ਼ਰੂਰੀ ਹੈ ਜੀ।
ਹੂੰ
ਸਾਡੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਮਾਫੀਆ ਕੰਮ ਕਰ ਚੁੱਕਿਆ, ਆਪਣੇ ਪੈਰ ਪਸਾਰ ਚੁੱਕਿਆ, ਜਿਹਦੇ 'ਚ ਉਹਨਾਂ ਨੇ ਇੱਕ ਹਊਆ ਬਣਾ ਤਾ ਵੀ 10ਵੀਂ 9ਵੀਂ 10ਵੀਂ ਤੋਂ ਬਾਅਦ ਟਿਊਸ਼ਨਾਂ ਕੋਚਿੰਗ ਸੈਂਟਰਾਂ ਤੇ ਤਾਂ ਜਾਣਾ ਤੁਹਾਡਾ ਜ਼ਰੂਰੀ ਹੈ, ਨਹੀਂ ਤਾਂ ਤੁਸੀਂ ਫੇਲ ਹੋ ਜਾਓਗੇ।
ਹੂੰ
ਕਰੋੜਾਂ ਰੁਪਈਏ ਕੌਮ ਦਾ ਸਰਮਾਇਆ ਟਿਊਸ਼ਨ ਸੈਂਟਰਾਂ ਤੇ ਲੁੱਟਿਆ ਜਾ ਰਿਹਾ ਕੌਮ ਦਾ ਸਰਮਾਇਆ ਕੋਚਿੰਗ ਸੈਂਟਰਾਂ ਤੋਂ।
ਗੁਜ਼ਰ ਰਿਹਾ,
ਅਸੀਂ ਆਏ ਸੰਗਤ ਨੂੰ ਕਹਿ ਰਹੇ ਹਾਂ ਵੀ ਕੋਚਿੰਗ ਸੈਂਟਰਾਂ ਦੀ ਲੁੱਟ ਤੋਂ ਬਚੋ, ਠੱਗਾਂ ਤੋਂ ਬਚੋ, ਸੈਲਫ ਸਟੱਡੀ ਕਰੋ। ਅੱਜ ਕੱਲ੍ਹ ਇੰਟਰਨੈਟ ਦਾ ਜ਼ਮਾਨਾ ਹੈ। 300 ਰੁਪਏ ਦਾ ਇੱਕ ਨੈਟ ਪੈਕ ਪਾਓ, ਅਨਲਿਮਿਟਿਡ ਪੜ੍ਹੋ, ਤੁਸੀਂ ਵੀਡੀਓ ਦੇਖੋ, YouTube ਸੰਸਾਰ ਭਰ ਦਾ ਸਾਰਾ ਗਿਆਨ ਜਿਹੜਾ ਤੁਹਾਡੀ ਐਜੂਕੇਸ਼ਨ ਦਾ ਕੋਈ ਚੈਪਟਰ ਤੁਸੀਂ ਸਮਝਣਾ, YouTube ਤੇ ਪੜ੍ਹੋ, ਵਾਰ-ਵਾਰ ਪੜ੍ਹੋ, ਫ੍ਰੀ ਪੜ੍ਹੋ, ਤੁਹਾਡਾ ਸਮਾਂ ਬਚੇਗਾ, ਸਰਮਾਇਆ ਬਚੇਗਾ।
ਬਿਲਕੁਲ।
ਇਹ ਹੈਗਾ। ਤੀਸਰਾ ਸੱਸਾ ਹੈ ਜੀ ਸਕਿੱਲਸ।
ਸਕਾਲਰਸ਼ਿਪ।
ਸਕਿੱਲਸ। ਹੁਣ ਅੱਜ ਕੱਲ੍ਹ ਜਿਹੜਾ ਜ਼ਮਾਨਾ ਹੈ ਨਾ, ਆਉਣ ਵਾਲਾ ਸਮਾਂ ਡਿਗਰੀਆਂ ਦਾ ਜ਼ਮਾਨਾ ਨਹੀਂ ਹੈਗਾ। ਬਹੁਤ ਸਾਰੀਆਂ ਵੱਡੀਆਂ ਗੂਗਲ, ਐਮਾਜ਼ੋਨ ਵਰਗੀਆਂ ਕੰਪਨੀਆਂ ਨੇ ਅਨਾਉਂਸ ਕਰਤਾ, ਡਿਕਲੇਅਰ ਕਰਤਾ ਵੀ ਸਾਨੂੰ ਡਿਗਰੀਆਂ ਨਹੀਂ ਚਾਹੀਦੀਆਂ, ਤੁਹਾਡੇ ਕੋਲ ਹੁਨਰ ਕੀ ਹੈਗਾ ਉਹ ਦੱਸੋ।
ਉਹ ਦੱਸੋ।
ਸਾਨੂੰ ਡਿਗਰੀਆਂ ਦੇ ਨਾਲ ਨਾਲ ਅਸੀਂ ਬੱਚਿਆਂ ਨੂੰ ਕਹਿੰਦੇ ਹਾਂ ਸਕਿੱਲਸ ਲਵੋ।
ਹਾਂ।
ਤੁਹਾਨੂੰ ਸੌਫਟ ਸਕਿੱਲ, ਤੁਹਾਨੂੰ ਕੰਪਿਊਟਰ ਚਲਾਉਣਾ, ਟੀਮ ਵਰਕ ਕਰਨਾ, ਪਬਲਿਕ ਸਪੀਕਿੰਗ ਹੈ ਨਾ, ਤੁਹਾਨੂੰ ਵੋਕੈਬਲਰੀ ਤੁਹਾਡੀ ਬਹੁਤ ਵਧੀਆ ਹੋਵੇ।
ਜੀ।
ਫਿਰ ਇਹ ਤੁਹਾਡਾ ਬਾਇਓਡਾਟਾ ਕਿੰਨਾ ਸਟਰੋਂਗ ਹੈ, ਅਸੀਂ ਇਹਦੇ 'ਚ ਇਹ ਵੀ ਦੱਸਿਆ ਤੁਸੀਂ ਆਪਣਾ ਰਿਜ਼ਿਊਮ ਕਿਵੇਂ ਬਣਾਉਣਾ, 10ਵੀਂ 12ਵੀਂ ਤੋਂ ਬਾਅਦ ਕਿਹੜੇ ਸਟਰੀਮ ਲੈਣੇ ਆ, ਕੀ ਤੁਹਾਡਾ ਰੋਡ ਮੈਪ ਹੋਵੇ, ਤੁਸੀਂ ਆਪਣਾ ਕਿਵੇਂ ਸਪੌਟ ਐਨਾਲਿਸਿਸ ਕਰਦੇ ਹੋ, ਉਹ ਸਾਰਾ ਕੁਝ ਇਹਦੇ ਵਿੱਚ ਹੈ।
ਜੀ।
ਤਾਂ ਅੱਜ ਕੱਲ੍ਹ ਕੰਪਨੀ ਉਹਨੂੰ ਸਿਲੈਕਟ ਕਰਦੀ ਹੈ ਜਿਹਦੇ ਕੋਲ ਸਕਿੱਲ ਜ਼ਿਆਦਾ, ਨੰਬਰ ਭਾਵੇਂ ਘੱਟ ਨੇ।
ਨੰਬਰ ਭਾਵੇਂ ਘੱਟ।
ਸੋ ਅੱਗੇ ਆ ਜਾਂਦਾ ਜੀ ਸਕਾਲਰਸ਼ਿਪ।
ਸਕਾਲਰਸ਼ਿਪ।
ਅੱਜ ਇੱਕ ਹੋਰ ਪੰਜਾਬ ਦਾ ਦੁਖਾਂਤ ਅਸੀਂ ਤੁਹਾਡੇ ਥਰੂ ਦੱਸਣਾ ਚਾਹੁੰਦੇ ਹਾਂ, ਤੁਸੀਂ ਵੀ ਮੰਨਦੇ ਹੋਵੋਗੇ। ਅੱਜ ਸਾਡੇ ਪੰਜਾਬ ਦੇ ਲੋਕ ਆਪਣੇ ਕਿੱਲੇ ਵੇਚ ਕੇ, ਕਰਜ਼ੇ ਲੈ ਕੇ ਵਿਦੇਸ਼ਾਂ ਦੀ ਭੱਜ ਦੌੜ ਵਿੱਚ ਲੱਗੇ ਹੋਏ ਆ। ਹੁਣ ਥੋੜ੍ਹਾ ਜਿਹਾ ਠੱਲ ਪਈ ਹੈ। ਕਿਉਂ? ਕਿਉਂਕਿ ਉਹ ਸਮਝਦੇ ਵੀ ਆਈਲੈਟ ਕਰਕੇ ਬਾਹਰ ਜਾਣਾ ਕਿ 25-30 ਲੱਖ ਰੁਪਇਆ ਖਰਚਾਂਗੇ, ਉੱਥੇ PR ਲਵਾਂਗੇ। ਪਰ ਅਸੀਂ ਸੰਗਤਾਂ ਨੂੰ ਇੱਥੇ ਬੱਚਿਆਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਆਈਲੈਟ ਕਰਨਾ ਕੋਈ ਡਿਗਰੀ ਨਹੀਂ ਹੈਗੀ, ਕੋਈ ਬਹੁਤ ਵੱਡਾ ਸਨਮਾਨ ਨਹੀਂ ਹੈਗਾ, ਇੱਕ ਸਰਟੀਫਿਕੇਟ ਹੈ ਅੰਗਰੇਜ਼ਾਂ ਦੀ ਮਜ਼ਦੂਰੀ ਕਰਨ ਦਾ।
ਬਿਲਕੁਲ।
ਉੱਥੇ ਜਾ ਕੇ ਤੁਸੀਂ ਭਾਂਡੇ ਮਾਂਜੋ, ਪੀਜੇ ਵੇਚੋ, ਡਰਾਈਵਿੰਗ ਕਰੋ, ਪੈਟਰੋਲ ਪੰਪਾਂ ਤੇ ਜੌਬ ਕਰੋ, ਸਟੋਰ ਤੇ ਜੌਬ ਕਰੋ, ਕਿੰਨਾ ਸੰਘਰਸ਼ ਕਰਦੇ ਆ ਬੱਚੇ। ਅਸੀਂ ਕਹਿੰਦੇ ਆ ਵੀ ਤੁਸੀਂ ਸਕਾਲਰਸ਼ਿਪ ਲੈ ਕੇ ਜਾਓ। ਸਾਡੇ ਕੋਲ ਬਹੁਤ ਸਾਰੇ ਬੱਚੇ ਇੱਥੇ ਇੱਕ ਬੁੱਕ ਕਿਤਾਬ ਦੇ ਵਿੱਚ ਜ਼ਿਕਰ ਕੀਤਾ ਆ, ਬੇਟੀ ਨੂੰ 1 ਕਰੋੜ 1.25 ਲੱਖ ਰੁਪਏ ਦਾ ਵਜ਼ੀਫਾ ਮਿਲਿਆ ਜੀ, 4 ਲੱਖ ਰੁਪਏ ਦਾ ਵਜ਼ੀਫਾ, 3.5 ਲੱਖ ਰੁਪਏ ਦਾ ਵਜ਼ੀਫਾ ਇਹ ਉਹਨਾਂ ਬੱਚਿਆਂ ਨੂੰ ਦਿੱਤਾ ਜਾਂਦਾ ਜਿਹੜੇ ਪੜ੍ਹਾਈ ਵਿੱਚ ਬਹੁਤ ਵਧੀਆ ਮਾਰਕਸ ਲੈਂਦੇ ਨੇ। ਉਹਨਾਂ ਕੋਲ ਹੁਨਰ ਹੈਗਾ, ਉਹਨਾਂ ਕੋਲ ਸਕਿੱਲਸ ਹੈਗੀਆਂ, ਸਕਾਲਰਸ਼ਿਪ, ਪਬਲਿਕ ਸਪੀਕਿੰਗ ਹੈਗੀ ਆ। ਸੋ ਇਹ ਅੱਗੇ ਆ ਜਾਂਦਾ ਸਕਾਲਰਸ਼ਿਪ। ਸਕਾਲਰਸ਼ਿਪ 'ਚ
ਇਹ ਹੋ ਗਿਆ।
ਸ਼ੇਅਰਿੰਗ ਦੇ ਵਿੱਚ ਆ ਜਾਂਦਾ ਵੀ ਤੁਸੀਂ ਤੁਹਾਡੇ ਕੋਲ ਸਾਡਾ ਲੰਗਰ ਛਕਣਾ ਨੂੰ ਹੀ ਅਸੀਂ ਸਮਝਿਆ ਵੀ ਲੰਗਰ ਹੀ ਵੰਡ ਕੇ ਛਕਣਾ, ਪਰ ਮਹਾਰਾਜ ਦੇ ਸਿਧਾਂਤ ਨੂੰ ਅਸੀਂ ਸਮਝਿਆ ਹੀ ਨਹੀਂ। ਸ਼ੇਅਰਿੰਗ ਦੇ ਵਿੱਚ, ਵੰਡ ਛਕਣ ਦੇ ਵਿੱਚ ਬਹੁਤ ਕੁਛ ਮਹਾਰਾਜ ਨੇ ਉਹਦੇ 'ਚ ਭੇਦ ਰੱਖਿਆ। ਤੁਹਾਡੇ ਕੋਲ ਜੋ ਵੀ ਜਿਹੜੀ ਚੀਜ਼ ਆ ਘਰ ਦੇ ਵਿੱਚ, ਜਿਹੜੀ ਸਹੀ ਹਾਲਤ 'ਚ ਹੈ, ਵਰਤੋਂ ਯੋਗ ਹੈ, ਤੁਹਾਡੇ ਵਾਸਤੇ ਬੇਲੋੜੀ ਹੈ, ਤੁਸੀਂ ਕਿਸੇ ਨੂੰ ਦਿਓ, ਚਾਹੇ ਉਹ ਕੱਪੜੇ ਆ, ਚਾਹੇ ਤੁਹਾਡੀਆਂ ਕਿਤਾਬਾਂ ਹੈ, ਚਾਹੇ ਤੁਹਾਡਾ ਹੋਰ ਕੋਈ ਵੀ ਤਰ੍ਹਾਂ ਦਾ ਕਿਸੇ ਤਰ੍ਹਾਂ ਦਾ ਸਮਾਨ ਹੈ। ਈਵਨ ਤੁਸੀਂ ਆਪਣੇ ਥਾਟਸ, ਆਪਣੇ ਵਿਚਾਰ, ਆਪਣੇ ਆਈਡੀਆਜ਼, ਤੁਹਾਡੀਆਂ ਪ੍ਰੋਬਲਮਸ, ਦੁੱਖ ਸੁੱਖ ਸ਼ੇਅਰ ਕਰੋ। ਤੁਸੀਂ ਸ਼ੇਅਰਿੰਗ ਦਾ, ਵੰਡ ਛਕਣ ਦਾ ਬਹੁਤ ਵੱਡਾ ਸਿਧਾਂਤ ਆ। ਅਸੀਂ ਕਹਿੰਦੇ ਹਾਂ ਵੀ ਇਹ ਪੰਜ ਸੱਸੇ ਤੁਸੀਂ ਬੱਚੇ ਆਪਣੇ ਨਾਲ ਰੱਖੋਗੇ ਤੇ ਤੁਸੀਂ ਗੁਰਬਾਣੀ ਇਤਿਹਾਸ ਦੇ ਚਾਨਣ ਵਿੱਚ ਜ਼ਰੂਰ ਸਫਲਤਾ ਪ੍ਰਾਪਤ ਕਰੋਗੇ।
ਕਿੰਨਾ ਕੁ ਰਿਸਪੌਂਸ ਮਿਲ ਰਿਹਾ ਲੋਕਾਂ ਦਾ?
ਸਾਨੂੰ ਵੀਰ ਜੀ, ਅਸੀਂ ਅੱਜ 2 ਦਿਨ ਪਹਿਲਾਂ ਅਸੀਂ ਕਿਸਾਨ ਮੇਲਾ ਲੁਧਿਆਣੇ ਲੱਗਿਆ ਸੀਗਾ, 2 ਦਿਨ ਉੱਥੇ ਲਾਏ ਆ। ਸਾਨੂੰ ਬਹੁਤ ਹੁੰਗਾਰਾ ਮਿਲਿਆ, ਸਾਨੂੰ ਬਹੁਤ ਸ਼ਾਬਾਸ਼ੀ ਮਿਲੀ ਆ, ਅਸੀਸਾਂ ਮਿਲੀਆਂ, ਗੁਰੂ ਮਹਾਰਾਜ ਦੀ ਕਿਰਪਾ ਹੋ ਰਹੀ ਹੈ। ਤੇ ਅਸੀਂ ਕੌਮ ਨੂੰ ਜਾ ਕੇ, ਅਸੀਂ ਹਰ ਸਕੂਲ ਦੇ ਵਿੱਚ ਜਾ ਕੇ ਇਹ ਬੈਨਰ ਲਗਾ ਰਹੇ ਹਾਂ ਜੀ। ਹਰ ਪਿੰਡ ਮੁਹੱਲੇ ਵਿੱਚ ਜਾ ਕੇ ਬੈਨਰ ਸਾਡਾ ਟੀਚਾ ਹੈਗਾ ਲੱਗਿਆ ਹੋਵੇ, ਤਾਂ ਕਿ ਜਦੋਂ ਬੱਚਾ ਸਾਡਾ ਗੁਰਦੁਆਰਾ ਸਾਹਿਬ ਜਾਵੇ, ਜਿੱਥੇ ਨਾਮ ਸਿਮਰਨ ਦੀ ਗੱਲ ਹੋਵੇ, ਉੱਥੇ ਨਾਲ ਉਹਨੂੰ ਵਿੱਦਿਆ ਦਾ ਵੀ ਸੁਨੇਹਾ ਲੈ ਕੇ ਘਰੇ ਆਵੇ ਵੀ ਮੈਂ ਪੰਥ ਲਈ, ਕੌਮ ਲਈ ਕਰਨਾ ਹੈ।
ਬੱਚੇ ਤੁਹਾਡੇ ਨਾਲ ਕਿੱਦਾਂ ਕੰਟੈਕਟ ਕਰ ਸਕਦੇ ਨੇ?
ਜੀ, ਸਾਡਾ ਨੰਬਰ ਜੀ ਅਸੀਂ ਦਿੱਤਾ ਹੋਇਆ, ਅਸੀਂ ਇਹਦੇ ਵਿੱਚ ਦਿੱਤਾ ਹੋਇਆ। ਅਸੀਂ ਇੱਕ ਨੋਟਪੈਡ ਲੈ ਕੇ ਆਏ ਹਾਂ ਬੱਚਿਆਂ ਵਾਸਤੇ। ਅਸੀਂ ਡਿਵੈਲਪ ਆ ਸਾਡਾ ਨੰਬਰ ਹੈ ਜੀ 9781 978 133 98 98।
ਜੀ।
ਅਸੀਂ ਸੁਨੇਹਾ ਦਿੱਤਾ, ਪੰਜਾਬ ਦੇ ਬੱਚਿਓ ਵੱਧ ਤੋਂ ਵੱਧ ਪੜ੍ਹੋ, ਆਗੂ ਬਣੋ।
ਜੀ।
ਇਹ ਸਾਡਾ ਹੈਗਾ ਜੀ, ਸਾਡਾ ਵੈਸੇ ਦਫ਼ਤਰ ਸੁਖੀ ਟਰਸਟ ਲੁਧਿਆਣੇ ਹੈਗਾ ਹੈ ਜੀ, ਉੱਥੋਂ ਸਾਡੀ ਟੀਮ ਆਈ ਹੋਈ ਹੈ। ਤੇ ਹਰ ਮੇਲੇ ਤੇ ਇਸ ਤੋਂ ਬਾਅਦ ਫਰੀਦਕੋਟ ਪੁਸਤਕ ਮੇਲਾ ਹੈਗਾ, ਉੱਥੇ ਵੀ ਸਾਡੀਆਂ ਟੀਮਾਂ ਜਾਣਗੀਆਂ। ਜਿੱਥੇ ਵੀ ਸਾਨੂੰ ਬੱਚੇ ਮਿਲਦੇ ਆ, ਅਸੀਂ ਲੱਭਦੇ ਹਾਂ ਕੋਈ ਬੱਚੇ, ਕਿਸੇ ਬੱਚੇ ਦੀ, ਲੋੜਵੰਦ ਬੱਚੇ ਦਾ ਮਤਲਬ ਪੜ੍ਹਾਈ ਕਰਕੇ, ਪੈਸੇ ਕਰਕੇ ਉਹਦੀ ਸਫਲਤਾ ਰੁਕਣੀ ਨਹੀਂ ਚਾਹੀਦੀ ਕਿਤੇ ਵੀ। ਜਿਹੜੇ ਬੱਚੇ ਹਾਂਜੀ, ਜਿਹੜੇ ਬੱਚੇ ਇੰਟੈਲੀਜੈਂਟ ਨੇ, ਪੜ੍ਹਨਾ ਚਾਹੁੰਦੇ ਨੇ, ਅੱਗੇ ਆਉਣਾ ਚਾਹੁੰਦੇ ਨੇ, ਆਗੂ ਬਣਨਾ ਚਾਹੁੰਦੇ, ਸਾਨੂੰ ਸੰਪਰਕ ਕਰਨ।
ਉਹਦੇ ਵਾਸਤੇ ਕੋਈ ਹੈਲਪ ਹੈਗੀ ਤੁਹਾਡੇ ਐਨਜੀਓ ਵੱਲੋਂ?
ਅਸੀਂ ਉਹਨਾਂ ਨੂੰ ਮੈਂਟਰਸ਼ਿਪ ਵੀ ਦੇਵਾਂਗੇ, ਸਪੋਰਟ ਕਰਾਂਗੇ, ਰੋਡ ਮੈਪ ਬਣਾਵਾਂਗੇ ਉਹਨਾਂ ਦਾ, ਵਾਰ-ਵਾਰ ਉਹਨਾਂ ਦੇ ਨਾਲ ਅਸੀਂ ਕੰਟੈਕਟ ਰੱਖਾਂਗੇ। ਕਿਤੇ ਲੋੜ ਪੈਣ ਤੇ ਵਜ਼ੀਫਾ, ਕੋਈ ਬੱਚਾ ਲੋੜਵੰਦ ਹੈਗਾ, ਉਹ ਵੀ ਅਸੀਂ ਪ੍ਰਬੰਧ ਉਹਨਾਂ ਨੂੰ ਗਾਈਡ ਕਰਾਂਗੇ ਸਾਰਾ ਜੀ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲ ਕਰਨ।
Thank you ਜੀ, ਧੰਨਵਾਦ ਤੁਹਾਡਾ, ਵਾਹਿਗੁਰੂ।
ਸੋ ਇਹ ਇੱਕ ਬੁੱਕਸ ਦਾ ਸਟਾਲ ਜਿਹੜਾ ਲੱਗਿਆ ਹੋਇਆ, ਜਿੱਥੇ ਇੱਕ ਵੱਖਰੀ ਇਹਨਾਂ ਨੇ ਇੱਕ ਸ਼ੁਰੂਆਤ ਕੀਤੀ ਹੈ, ਇੱਕ ਐਨਜੀਓ ਲੁਧਿਆਣੇ ਤੋਂ ਚੱਲ ਰਹੀ ਹੈ, ਜਿੱਥੇ ਬੱਚੇ ਜਿਹੜੇ ਪੜ੍ਹ ਰਹੇ ਨੇ ਉਹਨਾਂ ਬੱਚਿਆਂ ਨੂੰ ਮੋਟੀਵੇਟ ਕੀਤਾ ਜਾਂਦਾ ਹੈ ਜ਼ਿਆਦਾ ਤੋਂ ਜ਼ਿਆਦਾ ਪੜ੍ਹਨ ਵਾਸਤੇ। ਭਾਈ ਸਾਹਿਬ ਨੇ ਆਪਣਾ ਤਰੀਕਾ ਵੀ ਦੱਸਿਆ, ਰੋਡ ਮੈਪ ਵੀ ਸਮਝਾਇਆ ਕਿ ਸਾਡੇ ਕੋਲ ਤਰੀਕਾ ਕੀ ਹੈ, ਬੱਚਿਆਂ ਨੂੰ ਕਿਵੇਂ ਅੱਗੇ ਲੈ ਕੇ ਜਾਣਾ। ਆਓ ਸਾਰੇ ਇਸ ਗਿਆਨ ਨੂੰ ਹਾਸਲ ਕਰੀਏ, ਕਿਉਂਕਿ ਗਿਆਨ ਜਿਹੜਾ ਉਹ ਸਭ ਤੋਂ ਵੱਡਾ ਹੈ। ਗਿਆਨ ਦੇ ਨਾਲ ਤੁਸੀਂ ਹਰ ਚੀਜ਼ ਨੂੰ ਜਿਹੜਾ ਵਾ ਉਹ ਆਪਣੇ ਜ਼ਿੰਦਗੀ ਦੇ ਵਿੱਚ ਸੌਖੇ ਤਰੀਕੇ ਦੇ ਨਾਲ, ਗਿਆਨ ਦੇ ਨਾਲ ਸੌਖੇ ਤਰੀਕੇ ਨਾਲ ਜ਼ਿੰਦਗੀ ਨੂੰ ਹੰਢਾਇਆ ਜਾ ਸਕਦਾ। ਵਧੀਆ ਤਰੀਕੇ ਨਾਲ ਜ਼ਿੰਦਗੀ ਜਿਉਣ ਦਾ ਇੱਕ ਤਰੀਕਾ ਹੈ ਗਿਆਨ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Surkhab TV। ਧੰਨਵਾਦ।